ਅਸੀਂ ਕਹਿੰਦੇ ਆ ਕਿ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੇ ਚੰਦੂ ਦੀ ਧੀ ਦੇ ਰਿਸ਼ਤੇ ਨੂੰ ਇਨਕਾਰ ਕੀਤਾ। ਚੰਦੂ ਨੇ ਆਪਣੀ ਧੀ ਦਾ ਰਿਸ਼ਤਾ ਭੇਜਿਆ ਸੀ ਗੁਰੂ ਹਰਗੋਬਿੰਦ ਮਹਾਰਾਜ ਵਾਸਤੇ, ਤੇ ਪੰਜਵੇਂ ਪਾਤਸ਼ਾਹ ਨੇ ਜਦੋਂ ਰਿਸ਼ਤਾ ਕਰ ਦਿੱਤਾ ਤੇ ਚੰਦੂ ਕਹਿੰਦਾ ਵੀ ਚਬਾਰੇ ਦੀ ਇੱਟ ਗਾਰੇ ਦੀ ਮੋਰੀ ਨੂੰ ਲਾ ਦਿੱਤੀ। ਤੇ ਮਹਾਰਾਜ ਨੇ ਸੰਗਤ ਦੇ ਕਹਿਣ ਉੱਤੇ ਰਿਸ਼ਤਾ ਛੱਡ ਦਿੱਤਾ ਤੇ ਚੰਦੂ ਨੇ ਬਦਲਾ ਲੈਣ ਵਾਸਤੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ। ਜੇ ਅਸੀਂ ਹਾਂ ਗੱਲ ਆਖੀਏ ਕਿ ਚੰਦੂ ਦੀ ਧੀ ਦਾ ਰਿਸ਼ਤਾ ਸਿਰੇ ਨਹੀਂ ਚੜਿਆ ਤੇ ਚੰਦੂ ਨੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾਇਆ, ਉਬਲਦੀ ਦੇਗ ਚੋਂ ਬਾਲਿਆ, ਫੇਰ ਗੁਰੂ ਅਰਜਨ ਦੇਵ ਮਹਾਰਾਜ ਸ਼ਹੀਦ ਨਹੀਂ ਬਣਦੇ। ਘਰੇਲੂ ਝਗੜਿਆਂ 'ਚ ਮਰਨ ਵਾਲੇ ਬੰਦੇ ਕਦੀ ਸ਼ਹੀਦ ਹੁੰਦੇ ਆ? ਵੱਟ ਦੇ ਉੱਤੇ ਖਲੋਤਿਆਂ ਜੱਟ ਲੜ ਪੈਣ, ਕਹੀਆਂ ਚੱਲ ਜਾਂਦੀਆਂ, ਇੱਕ ਜਣਾ ਮਰ ਜਾਂਦਾ, ਕਦੀ ਉਹਨੂੰ ਸ਼ਹੀਦ ਕਿਹਾ ਤੁਸੀਂ? ਜੰਗ ਹੋਇਆ ਸੀ ਮਹਾਭਾਰਤ ਦਾ, ਲੱਖਾਂ ਬੰਦੇ ਮਰੇ, ਲੱਖਾਂ ਬੰਦੇ ਮਹਾਭਾਰਤ ਦੇ ਯੁੱਧ 'ਚ, ਪਰ ਮਹਾਭਾਰਤ 'ਚ ਮਰਨ ਵਾਲੇ ਬੰਦਿਆਂ ਨੂੰ ਅੱਜ ਤੱਕ ਕੋਈ ਸ਼ਹੀਦ ਨਹੀਂ ਕਹਿੰਦਾ। ਕਿਉਂ? ਕਿਉਂਕਿ ਲੜਾਈ ਘਰੇਲੂ ਸੀ, ਦੋ ਟੱਬਰਾਂ ਦੀ ਲੜਾਈ ਸੀ। ਘਰੇਲੂ ਲੜਾਈਆਂ 'ਚ ਮਰਨ ਵਾਲੇ ਬੰਦਿਆਂ ਨੂੰ ਸ਼ਹੀਦ ਨਹੀਂ ਕਹਿੰਦੇ ਹੁੰਦੇ। ਯੁੱਧ ਕੀਤਾ ਭਗਵਾਨ ਰਾਮਚੰਦਰ ਨੇ ਰਾਵਣ ਦੇ ਨਾਲ, ਇੱਧਰ ਦੇ ਤੇ ਉੱਧਰ ਦੇ ਲੱਖਾਂ ਬੰਦੇ ਮਰੇ, ਪਰ ਲੰਕਾ 'ਚ ਮਰਨ ਵਾਲੇ ਬੰਦਿਆਂ ਨੂੰ ਅੱਜ ਤੱਕ ਕੋਈ ਸ਼ਹੀਦ ਨਹੀਂ ਕਹਿੰਦਾ। ਕਿਉਂ? ਕਿਉਂਕਿ ਲੜਾਈ ਘਰੇਲੂ ਸੀ, ਸੀਤਾ ਦੇ ਮਗਰ ਲੜਾਈ ਸੀ, ਕੋਈ ਧਰਮ ਦੀ ਲੜਾਈ ਨਹੀਂ ਸੀ। ਇਸੇ ਤਰ੍ਹਾਂ ਅਸੀਂ ਜਿਹੜਾ ਕਾਰਨ ਮੰਨ ਕੇ ਬੈਠੇ ਆ ਕਿ ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਚੰਦੂ ਨੇ ਤੱਤੀ ਤਵੀ ਤੇ ਇਸ ਕਰਕੇ ਬਿਠਵਾਇਆ ਕਿ ਉਹਦੀ ਧੀ ਦਾ ਰਿਸ਼ਤਾ ਪ੍ਰਵਾਨ ਨਹੀਂ ਸੀ ਹੈਗਾ। ਇਹ ਝਗੜਾ ਘਰੇਲੂ ਆ, ਇਹ ਲੜਾਈ ਘਰੇਲੂ ਆ, ਤੇ ਘਰੇਲੂ ਲੜਾਈ ਦੇ ਮੁਤਾਬਕ ਗੁਰੂ ਅਰਜਨ ਦੇਵ ਮਹਾਰਾਜ ਨੂੰ ਤੁਸੀਂ ਸ਼ਹੀਦ ਨਹੀਂ ਮੰਨ ਸਕਦੇ। ਫਿਰ ਉਹਦਾ ਕਾਰਨ ਕਿਤੇ ਹੋਰ ਲੁਕਿਆ ਪਿਆ ਵਾ। ਉਹਦਾ ਸਭ ਤੋਂ ਵੱਡਾ ਕਾਰਨ ਹੈ ਸੰਨ ਸੋਲਾਂ ਸੌ ਚਾਰ ਵਿੱਚ ਜਿੱਦਣ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਦੀ ਸੰਪਾਦਨਾ ਕਰਕੇ ਪਹਿਲੇ ਗ੍ਰੰਥ ਦਾ ਪ੍ਰਕਾਸ਼ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਅੰਦਰ ਕਰ ਦਿੱਤਾ ਸੀ, ਪਹਿਲਾ ਪ੍ਰਕਾਸ਼। ਸਾਰੀ ਉਮਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਦਾ ਵੱਡਾ ਭਰਾ ਬਾਬਾ ਪ੍ਰਿਥੀ ਚੰਦ ਇਹ ਗੱਲ ਕਹਿੰਦਾ ਰਿਹਾ ਵੀ ਗੱਦੀ ਦਾ ਮਾਲਕ ਮੈਂ ਬਣਨਾ, ਗੱਦੀ ਦਾ ਮਾਲਕ ਮੈਂ ਬਣਨਾ। ਬਾਬੇ ਪ੍ਰਿਥੀ ਚੰਦ ਦੇ ਮਰ ਜਾਣ ਤੋਂ ਬਾਅਦ ਉਹਦਾ ਪੁੱਤ ਮਿਹਰਬਾਨ ਸਾਰੀ ਉਮਰ ਗੁਰੂ ਅਰਜਨ ਦੇਵ ਮਹਾਰਾਜ ਨਾਲ ਜੰਗ ਕਰਦਾ ਰਿਹਾ, ਲੜਦਾ ਰਿਹਾ ਕਿ ਚਾਚੇ ਦੀ ਜਗ੍ਹਾ ਤੇ ਮੈਨੂੰ ਗੁਰੂ ਬਣਾ ਦਿਓ। ਉਸ ਤੋਂ ਬਾਅਦ ਗੁਰੂ ਪਾਤਸ਼ਾਹ ਨੇ ਜਦੋਂ ਗੁਰਬਾਣੀ ਦਾ ਪ੍ਰਕਾਸ਼ ਦਰਬਾਰ ਸਾਹਿਬ ਦੇ ਅੰਦਰ ਕਰ ਦਿੱਤਾ, ਸਭ ਤੋਂ ਵੱਡਾ ਕਾਰਨ ਆ ਗੁਰਬਾਣੀ ਦਾ ਪ੍ਰਕਾਸ਼ ਹੋਣਾ, ਕਿਉਂਕਿ ਜਿੱਦਣ ਗੁਰਬਾਣੀ ਲਿਖੀ ਜਾ ਰਹੀ ਸੀ ਉਦਣ ਕਾਹਨਾ, ਪੀਲੂ, ਛੱਜੂ ਤੇ ਸ਼ਾਹ ਹੁਸੈਨ ਨਾਂ ਦੇ ਚਾਰ ਭਗਤ ਵੀ ਆਏ ਸੀ। ਉਹ ਕਹਿੰਦੇ ਸਾਡੀ ਬਾਣੀ ਲਿਖੋ, ਅਸੀਂ ਵੀ ਭਗਤ ਹੁੰਨੇ ਆ। ਮਹਾਰਾਜ ਕਹਿੰਦੇ ਵੀ ਜਿਹੜੇ ਆਪਣੇ ਆਪ ਨੂੰ ਆਪੇ ਹੀ ਭਗਤ ਕਹੀ ਜਾਂਦੇ, ਉਹ ਭਗਤ ਕਿੰਨੇ ਹੋਣਗੇ? ਪਹਿਲੀ ਤੇ ਗੱਲ ਮਹਾਰਾਜ ਨੇ ਕਰ ਦਿੱਤਾ ਇਨਕਾਰ। ਉਹਨਾਂ ਵਿੱਚੋਂ ਜਿਹੜਾ ਕਾਹਨਾ ਭਗਤ ਆ, ਉਹ ਜਦੋਂ ਆਪਣੇ ਪਿੰਡ ਕਲਾਨੌਰ ਨੂੰ ਵਾਪਸ ਜਾਂਦਾ ਸੀ, ਘੋੜੇ ਤੋਂ ਡਿੱਗਾ, ਘੋੜੇ ਦੀ ਰਕਾਬ 'ਚ ਉਹਦਾ ਪੈਰ ਅੜ ਗਿਆ, ਧਰਤੀ ਤੇ ਵੱਜ ਵੱਜ ਕੇ ਉਹਦੀ ਮੌਤ ਹੋਈ। ਉਹਦੇ ਟੱਬਰ ਨੇ ਵੀ ਕਤਲ ਜਿਹੜਾ ਸੀ ਗੁਰੂ ਅਰਜਨ ਦੇਵ ਮਹਾਰਾਜ ਦੇ ਸਿਰ ਮੜਿਆ। ਸਾਡਾ ਕਾਹਨਾ ਮਰਿਆ ਨਹੀਂ, ਸਾਡੇ ਕਾਹਨੇ ਨੂੰ ਗੁਰੂ ਅਰਜਨ ਦੇਵ ਮਹਾਰਾਜ ਨੇ ਕਤਲ ਕਰਵਾਇਆ ਏ। ਇਹ ਦੂਸਰਾ ਕਾਰਨ, ਪਹਿਲਾ ਸਕਾ ਭਰਾ ਤੇ ਸਕਾ ਭਤੀਆ, ਫਿਰ ਕਾਹਨਾ ਭਗਤ ਦਾ ਟੱਬਰ, ਫਿਰ ਹਿੰਦੁਸਤਾਨ ਦਾ ਬਾਦਸ਼ਾਹ ਜਹਾਂਗੀਰ ਵੀ ਇਹਦੇ ਵਿੱਚ ਆਉਂਦਾ। ਜਹਾਂਗੀਰ ਬਾਦਸ਼ਾਹ ਖੁਦ ਮੰਨਦਾ ਹੈ ਆਪਣੀ ਲਿਖਤ ਅੰਦਰ ਕਿ ਦਰਿਆ ਬਿਆਸਾ ਦੇ ਕੰਢੇ ਗੋਇੰਦਵਾਲ ਦੇ ਵਿੱਚ ਇੱਕ ਅਰਜਨ ਨਾਮੀ ਗੁਰੂ ਰਹਿੰਦਾ, ਉਹਨੇ ਬਹੁਤ ਸਾਰੇ ਭੁੱਲੇ ਭਟਕੇ ਲੋਕਾਂ ਨੂੰ ਆਪਣੀ ਸਿੱਖੀ ਦੇ ਦਾਇਰੇ ਵਿੱਚ ਲਿਆਂਦਾ ਏ। ਅਜੇ ਬਾਦਸ਼ਾਹ ਨਹੀਂ ਸੀ ਬਣਿਆ ਜਹਾਂਗੀਰ, ਇਹ ਬਾਦਸ਼ਾਹ ਬਣਨ ਤੋਂ ਪਹਿਲਾਂ ਦੀ ਲਿਖਤ ਆ। ਉਹ ਪਹਿਲਾਂ ਮੰਨ ਗਿਆ ਕਿ ਜਿੱਦਣ ਮੇਰਾ ਦਾ ਲੱਗਾ, ਜਾਂ ਤੇ ਗੁਰੂ ਅਰਜਨ ਦੇਵ ਨੂੰ ਖਤਮ ਕਰੂੰਗਾ ਤੇ ਜਾਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਮੈਂ ਫੜ ਕੇ ਤੇ ਮੁਸਲਮਾਨ ਬਣਾ ਲੈਣਾ। ਇਹ ਜਹਾਂਗੀਰ ਪਹਿਲਾਂ ਕਿੜ ਰੱਖੀ ਬੈਠਾ ਸੀ ਗੁਰੂ ਨਾਨਕ ਦੇ ਘਰ ਨਾਲ ਵੀ ਜਿੱਦਣ ਮੈਂ ਬਾਦਸ਼ਾਹ ਬਣਿਆ ਮੈਂ ਲਿਹਾਜ਼ ਨਹੀਂ ਲੈਣਾ ਇਸ ਘਰ ਦਾ। ਤਿੰਨ ਹੋ ਗਏ। ਚੌਥਾ ਕਾਰਨ, ਇਹਦੇ ਨਾਲ ਸਹਿਮਤ ਪਤਾ ਨਹੀਂ ਹੁਣ ਕਿੰਨੇ ਕੁ ਹੁੰਦੇ ਆ ਤੇ ਕਿੰਨੇ ਕੁ ਨਹੀਂ ਹੁੰਦੇ, ਪਰ ਇਤਿਹਾਸ ਤੇ ਇਤਿਹਾਸ ਹੀ ਰਹਿਣਾ। ਚੌਥੇ ਕਾਰਨ ਵਿੱਚ ਬੰਦੇ ਉਹ ਆਉਂਦੇ ਆ ਜਿਨ੍ਹਾਂ ਨੂੰ ਅਸੀਂ ਸਖੀ ਸਰਵਰੀਏ ਕਹਿੰਦੇ ਆ। ਸਖੀ ਸਰਵਰੀਏ ਮਤਲਬ ਜਿਨ੍ਹਾਂ ਨੂੰ ਤੁਸੀਂ ਲੱਖਾਂ ਦਾ ਦਾਤਾ ਵੀ ਕਹਿ ਲੈਂਦੇ ਹੋ, ਲਾਲਾਂ ਵਾਲਾ ਵੀ ਕਹਿ ਲੈਂਦੇ ਹੋ, ਦੂਜੇ ਤੀਜੇ ਜਿੰਨੇ ਮਰਜ਼ੀ ਨਾਂ ਰੱਖੀ ਜਾਓ। ਇਹ ਉਹ ਬੰਦੇ ਸੀ ਜਿਹੜੇ ਬੰਦੇ ਲੋਕਾਂ ਨੂੰ ਮੁਸਲਮਾਨ ਬਣਾਉਣ ਵਿੱਚ ਸਹਾਈ ਹੁੰਦੇ ਸੀ। ਜਿਹੜਾ ਬੰਦਾ ਕਬਰਾਂ ਦਾ ਪੁਜਾਰੀ ਹੋ ਗਿਆ, ਲੱਖਾਂ ਦੇ ਦਾਤੇ ਨੂੰ ਮੰਨਣ ਲੱਗ ਪਿਆ, ਜਿਹੜਾ ਬੰਦਾ ਸਖੀ ਸਰਵਰ ਦਾ ਪੁਜਾਰੀ ਹੋ ਗਿਆ, ਉਹ ਬੰਦਾ ਮੁਸਲਮਾਨ ਬਣਨ ਵਿੱਚ ਸਭ ਤੋਂ ਪਹਿਲਾਂ ਅੱਗੇ ਲੱਗਦਾ ਸੀ। ਤੇ ਐਸ ਏਰੀਏ 'ਚ ਆ ਤਰਨ ਤਾਰਨ ਦਾ ਏਰੀਆ, ਇਹ ਗੜ੍ਹ ਸੀ ਕਦੀ ਸਖੀ ਸਰਵਰੀਆਂ ਦਾ। ਤੇ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਨੇ ਤਰਨ ਤਾਰਨ ਸਾਹਿਬ ਬਣਾ ਦਿੱਤਾ, ਸਖੀ ਸਰਵਰੀਆਂ ਦਾ ਲੱਕ ਟੁੱਟ ਗਿਆ। ਉਹਨਾਂ ਨੇ ਸਭ ਤੋਂ ਜ਼ਿਆਦੀਆਂ ਸ਼ਿਕਾਇਤਾਂ ਕੀਤੀਆਂ ਕਿ ਗੁਰੂ ਅਰਜਨ ਦੇਵ ਮਹਾਰਾਜ ਨੂੰ ਰੋਕੋ, ਜੇ ਰੋਕ ਸਕਦੇ ਜੇ, ਉਹਦਾ ਤਰੀਕਾ ਇਦਾਂ ਦਾ ਵਾ, ਉਹਦਾ ਪ੍ਰਚਾਰ ਇਦਾਂ ਦਾ ਵਾ। ਉਹਨੇ ਸਖੀ ਸਰਵਰੀਆਂ ਦੇ ਪੱਲੇ ਕੱਖ ਨਹੀਂ ਛੱਡਿਆ। ਉਹਨਾਂ ਵਿੱਚੋਂ ਇੱਕ ਜਗ੍ਹਾ ਉਹ ਵਾ ਜਿਸ ਜਗ੍ਹਾ ਦੇ ਉੱਤੇ ਕਿਰਪਾਨਾਂ ਉੱਤੋਂ ਦੀ ਪਾ ਕੇ ਤੇ ਦਾੜੇ ਖੁੱਲੇ ਛੱਡ ਕੇ ਅੰਮ੍ਰਿਤਧਾਰੀ ਵੀ ਜਾਣ ਤੋਂ ਗੁਰੇਜ਼ ਨਹੀਂ ਕਰਦੇ। ਤੁਹਾਡੇ ਤੋਂ ਬਹੁਤਾ ਦੂਰ ਨਹੀਂ ਆ ਜਿਹਨੂੰ ਤੁਸੀਂ ਸ਼ੇਖ ਫਤਿਹ ਦੇ ਨਾਂ ਨਾਲ ਜਾਣਦੇ ਹੋ। ਮਾਫ ਕਰਿਓ, ਸਾਡਾ ਇੱਕ ਸੁਭਾਅ ਬਣ ਗਿਆ ਵੀ ਇੱਕ ਬੰਨੇ ਗੁਰੂ ਅਰਜਨ ਦੇਵ ਨੂੰ ਵੀ ਮੱਥਾ ਟੇਕੀ ਜਾਣਾ, ਇੱਕ ਬੰਨੇ ਗੁਰੂ ਅਰਜਨ ਦੇਵ ਦੇ ਕਾਤਲ ਸ਼ੇਖ ਫਤਿਹ ਨੂੰ ਮੱਥਾ ਟੇਕੀ ਜਾਣਾ, ਦੋਵਾਂ ਨੂੰ ਟੇਕੀ ਜਾਂਦੇ ਆ। ਇਹ ਕਦੀ ਹੋ ਸਕਦਾ ਵੀ ਜਿਹੜਾ ਮੁਰਸ਼ਿਦ ਹੋਵੇ ਉਹਨੂੰ ਮੱਥਾ ਟੇਕੋ ਤੇ ਮੁਰਸ਼ਿਦ ਨੂੰ ਸ਼ਹੀਦ ਕਰਾਉਣ ਵਾਲਾ ਕਾਤਲ ਹੋਵੇ ਉਹਨੂੰ ਵੀ ਮੱਥਾ ਟੇਕੋ? ਅਸੀਂ ਮੂੰਹ ਉਧਰ ਨੂੰ ਕਰਕੇ ਕਹਿੰਦੇ ਸ਼ੇਖ ਫਤਿਹ ਵਾਲਿਆ ਲਵੇਰਾ ਦਵੀਂ, ਖੀਰ ਲੈ ਕੇ ਆਵਾਂਗੇ, ਭਰਿਆ ਡੋਲ ਉਧਰ ਨੂੰ ਤੇ ਲਾਮਾ ਲਾਉਣ ਵਾਸਤੇ ਖਾਲੀ ਡੋਲ ਆਉਂਦਿਆਂ ਆਉਂਦਿਆਂ ਨਾਲੇ ਤਰਨ ਤਾਰਨ ਵੀ ਮੱਥਾ ਟੇਕ ਉਹਨੇ ਐਵੇਂ ਲਾਮਾ ਜਿਹਾ ਲਾ ਆਈਏ ਮਹਾਰਾਜ ਤੇਰਾ ਵੀ ਵੀ ਤੇਰੇ ਸਿੱਖ ਆ। ਮਾਫ ਕਰਿਓ, ਤੁਹਾਡੇ 'ਚ ਕੋਈ ਨਿਊਜ਼ੀਲੈਂਡ ਗਿਆ ਹੋਵੇ, ਡੈਨਮਾਰਕ ਗਿਆ ਹੋਵੇ, ਉੱਥੇ ਡੇਢ ਡੇਢ ਸੌ ਕਿਲੋ ਜਾਣੀ ਕਿ ਡੇਢ ਡੇਢ ਕੁਇੰਟਲ ਵੀ ਗਾਵਾਂ ਦੁੱਧ ਦਿੰਦੀਆਂ, ਰਿਕਾਰਡ ਉਹਨਾਂ ਲੋਕਾਂ ਦੇ ਕੋਲ। ਪਰ ਉੱਥੇ ਤੇ ਕੋਈ ਸ਼ੇਖ ਫਤਾ ਨਹੀਂ ਹੈਗਾ। ਹੁਣ ਪਹਾੜਾ ਤੁਸੀਂ ਨਾ ਗਾਂ ਮੱਝ ਨੂੰ ਪਾਓ ਤੇ ਸ਼ੇਖ ਫਤਾ ਉੱਥੇ ਕੀ ਕਰੂਗਾ? ਦੁੱਧ ਦੇ ਪਾਈਆ ਕੀ ਨਿਕਲਣਾ, ਉਹ ਗੜਵੀ 'ਚ ਭਰ ਕੇ ਲੈ ਆਉਣੀ ਆਪਾਂ। ਪੰਡ ਤੁਸੀਂ ਨਹੀਂ ਪੂਰਾ ਪਾਇਆ, ਟੀਕਾ ਤੁਸੀਂ ਨਹੀਂ ਲਾਇਆ, ਨਵਾਇਆ ਧਵਾਇਆ ਟਾਈਮ ਨਾਲ ਤੁਸੀਂ ਨਹੀਂ, ਤੇ ਸ਼ੇਖ ਫਤੇ ਵਾਲਾ ਬਾਲਟੀ ਥੋੜਾ ਭਰ ਕੇ ਦੇ ਜੂਗਾ। ਨਾਲੇ ਕਾਤਲ ਬੰਦੇ ਕਦੀ ਬਾਲਟੀਆਂ ਭਰ ਕੇ ਨਹੀਂ ਦਿਆ ਕਰਦੇ। ਮੈਂ ਠੋਕ ਕੇ ਗੱਲ ਕਹਿਣਾ ਕਿ ਜਿਸ ਬੰਦੇ ਦੀਆਂ ਤੁਸੀਂ ਪਿੰਡਾਂ 'ਚ ਕਬਰਾਂ ਬਣਾ ਕੇ ਫੋਟੋਆਂ ਲਾ ਦਿੱਤੀਆਂ ਤੇ ਜਿਹੜੇ ਬੰਦੇ ਨੂੰ ਤੁਸੀਂ ਇਹ ਆਖਿਆ ਕਿ ਬਾਬਾ ਲਵੇਰਾ ਦਵੀਂ ਖੀਰ ਲੈ ਕੇ ਆਵਾਂਗੇ, ਲਿਖਤ ਮੌਜੂਦ ਆ। ਇਹ ਬੰਦੇ ਗੁਰੂ ਅਰਜਨ ਦੇਵ ਮਹਾਰਾਜ ਨੂੰ ਸ਼ਹੀਦ ਕਰਾਉਣ ਵਾਲਿਆਂ ਵਿੱਚ ਪਹਿਲੀ ਲਾਈਨ 'ਚ ਖਲੋਤੇ ਆ। ਸਭ ਤੋਂ ਜ਼ਿਆਦੀਆਂ ਸ਼ਿਕਾਇਤਾਂ ਸ਼ੇਖ ਫਤੀਏ ਟੱਬਰ ਨੇ ਕੀਤੀਆਂ ਜਾ ਕੇ। ਪਰ ਤੁਸੀਂ ਨਹੀਂ ਟਲਣਾ, ਨਾ ਆਪਾਂ ਟਲਣਾ ਹੀ ਆ, ਕਿਉਂਕਿ ਸਾਨੂੰ ਇੱਕ ਡਰ ਜਿਹਾ ਬੈਠਾ ਨਾ, ਨਾ ਨਾ ਸਾਡਾ ਪੜਦਾਦਾ ਵੀ ਜਾਂਦਾ ਸੀ, ਸਾਡਾ ਦਾਦਾ ਵੀ ਜਾਂਦਾ ਸੀ, ਸਾਡਾ ਪਾਪਾ ਵੀ ਜਾਂਦਾ ਸੀ, ਅਸੀਂ ਵੀ ਜੇ ਉਹਨੇ ਖੂਹ 'ਚ ਛਾਲ ਮਾਰੀ ਤੇ ਮੈਂ ਵੀ ਨਾਲ ਮਾਰਨੀ ਮਾਰਨੀ। ਇੱਦਾਂ ਨਹੀਂ ਹੁੰਦਾ ਭਾਈ, ਥੋੜਾ ਦਿਮਾਗ ਤੋਂ ਕੰਮ ਲੈਣਾ ਚਾਹੀਦਾ, ਥੋੜਾ ਅਕਲ ਨੂੰ ਵੀ ਆਪਾਂ ਵਰਤ ਸਕਦੇ ਹਾਂ ਆਪਣੀ ਨੂੰ। ਹੁਣ ਮੈਂ ਕਹੀ ਤੇ ਜਾਣਾ ਸਾਰਾ ਕੁਝ ਨਾ, ਤੇ ਮੇਰੀਆਂ ਗੱਲਾਂ ਦਾ ਅਸਰ ਓਨਾ ਕੁ ਚਿਰ ਗਿਆ ਜਿੰਨਾ ਕੁ ਚਿਰ ਮੈਂ ਫਤਿਹ ਬੁਲਾ ਕੇ ਸਟੇਜ ਤੋਂ ਥੱਲੇ ਨਹੀਂ ਉਤਰ ਜਾਂਦਾ। ਮੰਨਣੀ ਕਿਸੇ ਨਹੀਂ ਆ। ਤੇ ਉੱਥੇ ਕਿ ਜਾਂਦਿਆਂ ਕਿਤੇ ਰੱਬ ਨਾ ਕਰੇ ਸਾਡੀ ਗੱਡੀ ਕਿਤੇ ਥੱਲੇ ਉਤਰ ਜੇ ਨਾ, ਵਾਹਣ ਚ ਉਤਰ ਗਈ, ਤੇ ਸਾਨੂੰ ਕੱਢਣ ਵਾਲੇ ਘੱਟ ਆਉਣੇ ਤੇ ਬਹੁਤੇ ਆਖਣਾ ਵੇਖਿਆ ਕਿ ਨਹੀਂ ਫਕਰਾਂ ਨਾਲ ਪੰਗੇ ਲੈਂਦਾ, ਪਲਟਾ ਕੇ ਮਾਰਿਆ ਹੀ ਅਗਲਿਆਂ ਪੈਲੀ ਦੇ ਵਿੱਚ। ਅਸੀਂ ਉੜ ਕੇ ਦੂਜੇ ਬੰਨੇ ਹੋ ਜਾਣਾ ਵੀ ਸਾਡਾ ਬਾਬਾ ਤਗੜਾ, ਗੁਰੂ ਅਰਜਨ ਦੇਵ ਚ ਕੋਈ ਸ਼ਕਤੀ ਨਹੀਂ, ਸਾਡੇ ਫੱਕਰ ਚ ਬੜੀ ਸ਼ਕਤੀ, ਗੁਰੂ ਅਰਜਨ ਦੇਵ ਚ ਕੀ ਆ? ਜਿਹੜੇ ਪਿਓ ਦੇ ਘਰ 'ਚ ਬੈਠੇ ਜੇ, ਜਿਹੜੇ ਪਿਓ ਦਾ ਦਿੱਤਾ ਖਾਂਦੇ ਜੇ, ਉਸ ਪਿਓ ਦੇ ਸਕੇ ਹੋ ਕੇ ਰਹੋ, ਕਾਤਲਾਂ ਦੇ ਸਕੇ ਨਾ ਹੋਵੋ।